Dainik Savera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਅਮਰਗੜ੍ਹ ਦੇ ਨੇੜੇ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤ 'ਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਲੱਗਦਾ ਕਿ ਨੌਜਵਾਨ ਦੀ ਮੌਤ ਕਿਸੇ ਸੜਕ ਹਾਦਸੇ ਦੇ ਵਿੱਚ ਹੋਈ ਹੈ, ਪਰ ਪੁਲਿਸ ਇਸ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ। ਮਾਮਲਾ ਥਾਣਾ ਅਮਰਗੜ੍ਹ ਅਧੀਨ ਆਉਂਦੇ ਪਿੰਡ ਬਾਗੜੀਆਂ ਨੇੜੇ ਦਾ ਹੈ, ਜਿੱਥੇ ਰਾਤ ਨੂੰ ਨਾਭਾ ਤੋਂ ਮਲੇਰਕੋਟਲਾ ਵੱਲ ਨੂੰ ਜਾ ਰਹੀ ਮੱਕੀ ਦੀ ਭਰੀ ਹੋਈ ਇੱਕ ਗੱਡੀ ਦਾ ਅਚਾਨਕ ਟਾਇਰ ਫਟ ਜਾਂਦਾ ਹੈ, ਜਿਸ ਤੋਂ ਬਾਅਦ ਗੱਡੀ ਦੇ ਡਰਾਈਵਰ ਹਰਪ੍ਰੀਤ ਸਿੰਘ ਵੱਲੋਂ ਆਪਣੇ ਮਾਲਕ ਅਤੇ ਆਪਣੇ ਪਰਿਵਾਰ ਨੂੰ ਟਾਇਰ ਫਟਣ ਬਾਰੇ ਦੱਸਿਆ ਗਿਆ। ਉਸ ਉਪਰੰਤ ਰਾਤ ਗਿਆਰਾਂ ਵਜੇ ਦੇ ਕਰੀਬ ਗੱਡੀ ਦੇ ਮਾਲਕ ਵੱਲੋਂ ਡਰਾਈਵਰ ਦੇ ਲਈ ਰੋਟੀ ਭੇਜੀ ਗਈ ਅਤੇ ਉਸ ਨੂੰ ਰੋਟੀ ਖਵਾ ਕੇ ਵਿਅਕਤੀ ਵਾਪਸ ਚਲਾ ਗਿਆ। ਅੱਧੀ ਰਾਤ ਤੋਂ ਬਾਅਦ ਡਰਾਈਵਰ ਦੇ ਪਰਿਵਾਰ ਨੂੰ ਪੁਲਿਸ ਦਾ ਫੋਨ ਆਉਂਦਾ ਹੈ ਕਿ ਉਹਨਾਂ ਦੇ ਲੜਕੇ ਦੀ ਮੌਤ ਹੋ ਗਈ ਅਤੇ ਉਸ ਦੀ ਲਾਸ਼ ਸੀ ਐਚ ਸੀ ਅਮਰਗੜ੍ਹ ਵਿੱਚ ਪਈ ਹੈ। ਜਦ ਉਹ ਹਸਪਤਾਲ ਪਹੁੰਚ ਪਹੁੰਚ ਕੇ ਦੇਖਦੇ ਨੇ ਤਾਂ ਉਸ ਦੇ ਭਰਾ ਦੀ ਮੌਤ ਹੋ ਚੁੱਕੀ ਹੁੰਦੀ ਹੈ। ਹਾਲਾਂਕਿ ਪੁ- ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਭਰਾ ਨੇ ਪੁਲਿਸ ਦੇ ਕੋਲੋਂ ਡੂੰਘਾਈ ਦੇ ਨਾਲ ਜਾਂਚ ਦੀ ਮੰਗ ਕੀਤੀ ਹੈ। ਇਸ ਦੇ ਸਬੰਧ ਵਿੱਚ ਵਧੇਰੇ ਜਾਣਕਾਰੀ ਦੇ ਲਈ ਦੇਖੋ ਅਮਰਗੜ੍ਹ ਤੋਂ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਅਟਵਾਲ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਹ ਅਸੀਂ ਮਲੇਰਕੋਟਲਾ ਤੋਂ ਨਾਭਾ ਰੋਡ ਦੇ ਉੱਪਰ ਖੜੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਅਜੀਬੋ ਗਰੀਬ ਤਰ੍ਹਾਂ ਦੀ ਘਟਨਾ ਵਾਪਰੀ ਆ। ਘਟਨਾ ਕੀ ਆ, ਵਿਸਥਾਰ ਦੇ ਵਿੱਚ ਵੀ ਦੱਸਾਂਗੇ। ਉਸ ਤੋਂ ਪਹਿਲਾਂ ਮੈਂ ਮੇਰੇ ਕੈਮਰਾਮੈਨ ਸਹਿਯੋਗੀ ਨੂੰ ਦਿਖਾਉਣਾ ਚਾਹੂੰਗਾ ਕਿ ਇਹ ਗੱਡੀ ਦਾ ਟਾਇਰ ਫਟਿਆ ਹੋਇਆ। ਇਹ ਗੱਡੀ ਦਾ ਕੀ ਹੁੰਦਾ, ਰਾਤ ਨੂੰ ਟਾਇਰ ਫਟ ਜਾਂਦਾ ਤੇ ਡਰਾਈਵਰ ਵੱਲੋਂ ਆਪਣੇ ਮਾਲਕਾਂ ਨੂੰ, ਆਪਣੇ ਮੁਨਸ਼ੀ ਨੂੰ ਦੱਸਿਆ ਜਾਂਦਾ ਕਿ ਮੈਂ ਫਲਾਣੇ ਜਗ੍ਹਾ ਤੇ ਖੜਾ ਤੇ ਉਹ ਗੱਡੀ ਦਾ ਮੇਰੀ ਦਾ ਟਾਇਰ ਫਟ ਗਿਆ। ਤੇ ਉਸ ਤੋਂ ਬਾਅਦ ਜਿਹੜਾ ਉਹ ਮਾਲਕ ਦਾ ਮੁਨਸ਼ੀ ਆ, ਉਹ ਖਾਣਾ ਵੀ ਖਵਾ ਕੇ ਜਾਂਦਾ, ਪਰ ਸਵੇਰੇ ਜਦੋਂ ਪਤਾ ਲੱਗਦਾ ਘਰਦਿਆਂ ਨੂੰ, ਉਹਨਾਂ ਨੂੰ ਫੋਨ ਜਾਂਦਾ ਕਿ ਤੁਹਾਡੇ ਮੁੰਡੇ ਦੀ ਜਿਹੜੀ ਹੈਗੀ ਆ ਉਹ ਡੈਥ ਹੋ ਚੁੱਕੀ ਆ। ਉਸ ਬੰਦੇ ਦੀ, ਉਸ ਡਰਾਈਵਰ ਦੀ ਜਿਹੜੀ ਲਾਸ਼ ਆ ਮੋਰਚਰੀ ਦੇ ਵਿੱਚ ਸਰਕਾਰੀ ਹਸਪਤਾਲ ਮਲੇਰਕੋਟਲਾ ਦੇ ਵਿੱਚ ਪਈ ਆ ਤੇ ਇੱਥੇ ਪਰਿਵਾਰ ਦੇ ਮੈਂਬਰ ਹਾਜ਼ਰ ਨੇ, ਜਿਨ੍ਹਾਂ ਨਾਲ ਉਸ ਡਰਾਈਵਰ ਦੀ, ਉਸ ਮ੍ਰਿਤਕ ਨੌਜਵਾਨ ਦੀ ਗੱਲਬਾਤ ਹੋਈ। ਉਹਦੇ ਪਰਿਵਾਰਕ ਮੈਂਬਰ ਹਾਜ਼ਰ ਨੇ ਤੇ ਉਹ ਬੰਦਾ ਵੀ ਹਾਜ਼ਰ ਆ ਜਿਸ ਨੇ ਕਿ ਉਸ ਨੂੰ ਰਾਤ ਰੋਟੀ ਖਵਾ ਕੇ ਗਿਆ। ਤੇ ਫਿਰ ਕਿਸ ਤਰ੍ਹਾਂ ਉਹ ਬੰਦੇ ਦੀ ਸਵੇਰੇ ਮੌਤ ਹੋ ਜਾਂਦੀ ਆ, ਉਹ ਗੱਲ ਦੀ ਗਹਿਰਾਈ ਤੱਕ ਜਾਣਨ ਦੇ ਲਈ ਆਪਾਂ ਗੱਲਬਾਤ ਕਰਾਂਗੇ ਸਾਰਿਆਂ ਦੇ ਨਾਲ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ। ਉਹ ਨੌਜਵਾਨ ਮੌਜੂਦ ਆ ਜਿਹਨੇ ਉਹਨੂੰ ਰਾਤ ਜਿਹੜਾ ਮ੍ਰਿਤਕ ਨੌਜਵਾਨ ਸੀ ਉਹਨੂੰ ਫੋਨ ਕੀਤਾ। ਕੀ ਨਾਮ ਆ ਤੁਹਾਡਾ ਪਹਿਲਾਂ ਤਾਂ ਇਹ ਦੱਸੋ ਜੀ।
ਚਰਨਪ੍ਰੀਤ ਜੀ, ਚਰਨਪ੍ਰੀਤ।
ਹਾਂਜੀ ਚਰਨਪ੍ਰੀਤ, ਤੁਸੀਂ ਕਿੰਨੇ ਵਜੇ ਦੀ ਇਹ ਘਟਨਾ ਜਦੋਂ ਤੁਸੀਂ ਇਸ ਨੌਜਵਾਨ ਨਾਲ ਜਿਹੜਾ ਹੁਣ ਸਾਡੇ ਵਿੱਚ ਨਹੀਂ ਰਿਹਾ ਗੱਲਬਾਤ ਕੀਤੀ, ਕੀ ਗੱਲਬਾਤ ਹੋਈ ਦੱਸੋ?
ਗੱਲਬਾਤ ਸਰ, ਮੈਨੂੰ ਫੋਨ ਆਇਆ ਤੇ ਕਹਿੰਦੇ ਵੀ ਇਦਾਂ ਕਰਕੇ ਟਾਇਰ ਪੈਂਚਰ ਹੋ ਗਿਆ ਤੇ ਕਰੀਬ ਪੌਣੇ ਕੁ ਗਿਆਰਾਂ ਦਾ ਟਾਈਮ ਸੀ ਜਦ ਮੈਨੂੰ ਕਾਲ ਆਈ ਆ ਵੀ ਕੋਈ ਪੈਂਚਰ ਵਾਲਾ ਲਿਆਓ, ਤੇ ਕੋਈ ਪੈਂਚਰ ਵਾਲਾ ਨਹੀਂ ਮਿਲਿਆ ਜੀ ਸਾ- ਰਾਤੀ।
ਹੂੰ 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 ਹੂੰ
ਤੇ ਮੈਨੂੰ ਕਹਿੰਦਾ ਵੀਰੇ ਰੋਟੀ ਰੋਟੀ ਮੈਂ ਇਹਨੂੰ ਖਵਾ ਗਿਆ ਗਿਆਰਾਂ ਵਜੇ ਜੀ, ਸਵਾ ਕੁ ਗਿਆਰਾਂ ਮੈਂ ਘਰ ਵਾਪਸ ਚਲਾ ਗਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਨੂੰ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਗੱਲਬਾਤ ਦਾ ਪਤਾ ਨਹੀਂ।
ਤੁਸੀਂ ਰੋਟੀ ਖਵਾ ਕੇ ਸਵਾ ਕੁ ਗਿਆਰਾਂ ਵਜੇ ਇੱਥੇ ਆਏ, ਉਸ ਤੋਂ ਬਾਅਦ ਤੁਸੀਂ ਵਾਪਸ ਚਲੇ ਜਾਂਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਕੋਈ ਗੱਲਬਾਤ ਦਾ ਨਹੀਂ ਪਤਾ?
ਹਾਂਜੀ। ਨਹੀਂ।
ਤੁਹਾਨੂੰ ਰੋਟੀ ਖਵਾਉਣ ਲਈ ਕਿਹਨੇ ਭੇਜਿਆ? ਕੀ ਤੁਹਾਡੇ ਮਾਲਕ ਦਾ ਨਾਂ ਕੀ ਆ?
ਹੈਪੀ ਨੇ ਕਾਲ ਕਰੀ।
ਹਾਂਜੀ।
ਬ- ਮਾਲਕਾਂ ਦਾ ਨਾਮ ਦਾ ਦੀਪਕ ਬਾਂਸਲ ਹੈ ਜੀ।
ਹੂੰ
ਤੇ ਮੈਨੂੰ ਤਾਂ ਹੈਪੀ ਦੀ ਆਪ ਖੁਦ ਕਾਲ ਆਈ ਹੈ ਜੀ।
ਹੂੰ ਤੁਸੀਂ ਦੀਪਕ ਬਾਂਸਲ ਜੀ ਦੀ ਦੁਕਾਨ ਦੇ ਉੱਪਰ ਕੀ ਕੰਮ ਕਰਦੇ ਹੋ?
ਹਾਂਜੀ। ਮਲੀਮੀ ਦਾ ਜੀ।
ਨੀਮ ਲੱਗੇ ਹੋਏ ਹੋ?
ਮਲੀਮ।
ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਕੋਈ ਗੱਲਬਾਤ ਦਾ ਪਤਾ ਨਹੀਂ?
ਕੋਈ ਪੱਕਾ ਮਲੀਮ ਨਹੀਂ, ਆਪਾਂ ਆਪਣਾ ਇਕੱਲਾ ਮੱਕੀ ਮੱਕੀ ਛੀਨੇ ਆ।
ਹੂੰ
ਆਪਾਂ ਛੇ ਦਸ ਤੋਂ ਲੱਗੇ ਸੀ ਤੇ ਮਹੀਨਾ ਛੇ ਜਣ ਕਰੇ ਜੀ, ਸੱਤ ਦਸ ਤੱਕ।
ਹੂੰ ਜਾਣੀ ਉਸ ਤੋਂ ਬਾਅਦ ਤੁਹਾਨੂੰ ਕੋਈ ਪਤਾ ਨਹੀਂ ਹੈਗਾ?
ਨਹੀਂ, ਆਪਾਂ ਨੂੰ ਕੋਈ ਪਤਾ ਨਹੀਂ
ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਉਸਦੀ?
ਕਿਸ ਦੀ।
ਇਹ ਜਿਹੜਾ ਮ੍ਰਿਤਕ ਨੌਜਵਾਨ ਸੀ, ਉਹਦੀ ਪਰਿਵਾਰਕ ਮੈਂਬਰ ਦੇ ਨਾਲ ਵੀ ਗੱਲਬਾਤ ਹੋਈ?
ਨਹੀਂ, ਮੇਰੇ ਹੁੰਦੇ ਦਸ ਪੰਦਰਾਂ ਮਿੰਟਾਂ ਮੈਂ ਆਇਆ ਜੀ, ਮੈਂ ਰੋਟੀ ਖਵਾਉਣ ਜਾਂ ਕੋਈ ਗੱਲਬਾਤ ਨਹੀਂ ਹੋਈ ਮੇਰੇ ਹੁੰਦੇ।
ਹੂੰ ਜਦੋਂ ਤੁਸੀਂ ਉਸ ਨੂੰ ਰੋਟੀ ਖਵਾਉਣ ਦੇ ਲਈ ਆਏ ਤਾਂ ਕੀ ਉਹ ਜ਼ਖਮੀ ਸੀ, ਉਹਦੇ ਸੱਟਾਂ ਲੱਗੀਆਂ ਹੋਈ?
ਨਹੀਂ ਨਹੀਂ, ਬਿਲਕੁਲ ਸਹੀ ਦੀ, ਬਿਲਕੁਲ ਸਹੀ ਦੀ।
ਹੂੰ ਕਿੰਨੀਆਂ ਰੋਟੀਆਂ ਖਾਧੀਆਂ ਉਹਨੇ?
ਰੋਟੀਆਂ ਸਰ ਪਤਾ ਨਹੀਂ, ਡੱਬੇ ਚਾਰ ਪੰਜ ਹੋਣਗੀਆਂ।
ਹੂੰ ਜਾਣੀ ਰੱਜ ਕੇ ਰੋਟੀ ਖਾਧੀ, ਕੋਈ ਕੋਈ ਦਿੱਕਤ ਨਹੀਂ ਸੀ?
ਰੋਟੀ- ਹਾਂ ਜੀ, ਕੋਈ ਹੁੰਦੀ।
ਹੂੰ ਸੋ ਇਸ ਨੌਜਵਾਨ ਦਾ ਕਹਿਣਾ ਕਿ ਉਹਨੇ ਬਿਲਕੁਲ ਰੱਜ ਕੇ ਰੋਟੀ ਖਾਧੀ, ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਉਹ ਜ਼ਖਮੀ ਨਹੀਂ ਸੀਗਾ। ਤੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨਾਲ ਉਹਦੀ ਗੱਲਬਾਤ ਹੋਈ। ਇਹ ਜਿਹੜਾ ਮ੍ਰਿਤਕ ਨੌਜਵਾਨ ਸੀ ਉਹਦਾ ਨਾਂ ਕੀ ਆ ਔਰ ਕਿੰਨੇ ਕੁ ਸਾਲ ਦੀ ਉਮ- ਉਹਦੀ ਉਮਰ ਸੀ, ਕਿਹੜਾ ਪਿੰਡ ਸੀ, ਸਾਰੀ ਗੱਲ ਦੱਸੋ।
ਹਰਪ੍ਰੀਤ ਸਿੰਘ ਜੀ, ਪਿੰਡ ਦੁਲੱਦੀ ਜੀ।
ਹੂੰ ਹੂੰ
ਛੋਟਾ ਬ੍ਰਦਰ ਸੀ ਜੀ ਮੇਰਾ। ਇਹ ਜੀ ਦਸ ਕੁ ਵਜੇ ਤੋਂ ਪਹਿਲਾਂ ਜੀ ਗੱਡੀ ਉੱਥੋਂ ਲੈ ਕੇ ਆਇਆ ਅਨਾਜ ਮੰਡੀ ਚੋਂ ਜੀ।
ਹੂੰ
ਇਹਦਾ ਜੀ ਆਪਣਾ ਦਸ ਵੱਜ ਕੇ ਅਠਾਈ ਮਿੰਟ 'ਤੇ ਮੈਨੂੰ ਕਾਲ ਆਈ ਆ ਵੀ ਵੀਰੇ ਇੱਕ ਮੇਰਾ ਟਾਇਰ ਫਟ ਗਿਆ, ਵੀ ਇੱਕ ਪੈਂਚਰ ਹੋ ਗਿਆ, ਵੀ ਗੱਡੀ ਮੇਰੀ ਠੀਕ ਠਾਕ ਆ, ਮੈਂ ਸਾਈਡ 'ਤੇ ਖੜ੍ਹਾ ਗਾ, ਵੀ ਆਪਦੇ ਬਾਊ ਨਾਲ ਵੀ ਮੈਨੇ ਗੱਲ ਕਰੀ ਆ, ਵੀ ਜਾਂ ਮੈਨੂੰ ਕੋਈ ਆਪਦਾ ਪੈਂਚਰ ਵਾਲਾ ਦੇ ਦਿਓ ਬੰਦਾ, ਇੱਥੇ ਕੋਈ ਤੈਨੂੰ ਕੋਈ ਜਾਣਦਾ ਹੋਵੇ, ਚੱਲ ਤੂੰ ਤੁਹਾਡੀ ਵੀ ਗੱਡੀ ਚੱਲਦੀ ਰਹਿੰਦੀ ਹੈਗੀ।
ਹੂੰ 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 ਹੂੰ
ਅਤੇ ਜੀ ਮੈਂ ਕਿਹਾ ਵੀ ਚਲੋ ਮੈਂ ਤੁਹਾਨੂੰ ਫੋਨ ਕਰਦਾ। ਉਦੋਂ ਠੀਕ ਠਾਕ ਦੀ ਵਧੀਆ ਗੱਲਬਾਤ ਹੋਈ ਹੈ ਜੀ।
ਹੂੰ
ਉਸ ਤੋਂ ਬਾਅਦ ਫਿਰ ਇਹਨਾਂ ਦਾ ਕੋਈ ਮੁਨਸੀ ਆਇਆ ਜੀ, ਉਹ ਸਾਢੇ ਗਿਆਰਾਂ ਵਜੇ ਰੋਟੀ ਰੂਟੀ ਪਤਾ ਨਹੀਂ ਕਿੱਥੇ ਲੈ ਕੇ ਗਏ ਨੇ, ਰੋਟੀ ਉਹਨਾਂ ਨੇ ਖਵਾਈ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਜੀ ਸਾਨੂੰ ਤਾਂ ਅੱਧੇ ਪੌਣੇ ਘੰਟੇ ਬਾਅਦ ਫੋਨ ਆਇਆ ਮੁਲਾਜ਼ਮਾਂ ਦਾ ਵੀ ਜਿਹੜਾ ਤੁਹਾਡਾ ਬ੍ਰਦਰ ਆ ਜੀ, ਵੀ ਉਹ ਤਾਂ ਐਕਸਪਾਇਰ ਹੋ ਗਏ ਜੀ।
ਓਹੋ। ਅਹ ਕਦੋਂ ਫੋਨ ਆਇਆ ਤੁਹਾਨੂੰ?
ਮੈਨੂੰ ਜੀ ਰਾਤ ਇੱਕ ਵੱਜ ਕੇ ਚਾਲੀ ਮਿੰਟ ਦੇ ਕਰੀਬ ਜੀ।
ਜਾਣੀ ਗਿਆਰਾਂ ਸਾਢੇ ਗਿਆਰਾਂ ਵਜੇ ਉਹਨੇ ਰੋਟੀ ਖਾਧੀ ਆ, ਉਸ ਤੋਂ ਬਾਅਦ ਕਿਹਦੀ ਕਾਲ ਆਉਂਦੀ ਆ ਤੁਹਾਨੂੰ?
ਹਾਂਜੀ ਹਾਂਜੀ। ਮੈਨੂੰ ਜੀ ਆਪਣੇ ਏ ਐਸ ਆਈ ਤੇ ਜੀ ਉਰੇ ਅ, ਅ, ਅਮ- ਧਰਮਿੰਦਰ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀਗਾ ਵੀ ਅਮਰਗੜ੍ਹ ਆਪਣਾ ਸਿਵਲ ਹਸਪੀਟਲ ਆ ਜਾਓ, ਵੀ ਵੀ ਨਹੀਂ ਫਿਰ ਅਸੀਂ ਮਲੇਰਕੋਟਲਾ 'ਚ ਲੈ ਕੇ ਜਾਵਾਂਗੇ, ਵੀ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਵੀ ਹਰਪ੍ਰੀਤ ਸਿੰਘ ਨਾਲ ਐਕਸਪਾਇਰ ਹੋ ਗਏ ਉਹ।
ਹੂੰ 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 ਤੁਸੀਂ ਕਾਰਨ ਨਹੀਂ ਪੁੱਛਿਆ ਹੈਗਾ ਕਿ ਅਸੀਂ ਤੇ ਪਹਿਲਾਂ ਰੋਟੀ ਦਾ ਉਹਨਾਂ ਦਾ ਫੋਨ ਆਇਆ ਕਿ ਉਹਨਾਂ ਨੇ ਰੋਟੀ ਖਾਧੀ ਆ, ਠੀਕ ਠਾਕ ਸੀਗੇ, ਤੇ ਫਿਰ ਐਕਸਪਾਇਰ ਹੋਣ ਦਾ ਕੀ ਕਾਰਨ ਤੁਸੀਂ ਜਾਣਨਾ ਨਹੀਂ ਚਾਹਿਆ?
ਸਰ ਜਾਣਨਾ ਚਾਹੇ ਸਾਡੇ ਜਾਂਦਿਆਂ ਨੂੰ ਤਾਂ ਜੀ ਉਹਨਾਂ ਨੇ ਉੱਥੇ ਪਾ ਰੱਖਿਆ ਤੇ ਜੀ ਉਹ ਵੀ ਐਕਸਪਾਇਰ ਹੋ ਗਏ ਜੀ, ਇਹਨਾਂ ਨੂੰ ਜਾਂ ਮਲੇਰਕੋਟਲੇ ਲੈ ਜਾਓ ਜਾਂ ਕਿਤੇ ਹੋਰ ਲੈ ਜਾਓ।
ਹੂੰ ਹੂੰ ਹੂੰ
ਹੁਣ ਸਾਡਾ ਦਿਮਾਗ ਇਸ ਤਰ੍ਹਾਂ ਹੀ ਹੋਇਆ ਪਿਆ ਸੀ ਕਿ ਅਸੀਂ ਕੀ ਪੁੱਛ ਸਕਦੇ ਸੀ ਜੀ, ਅਸੀਂ ਤਾਂ ਪਹਿਲਾਂ ਹੀ ਇੰਨੇ ਦਰਦ ਦੇ ਵਿੱਚ ਤੇ।
ਹੂੰ
ਹਸਪੀਟਲ ਦੇ ਵਿੱਚ ਜੀ ਉਹ ਮੁਲਾਜ਼ਮ ਪਤਾ ਨਹੀਂ ਉਹੀ ਲੈ ਕੇ ਗਏ ਤੇ ਜੀ, ਸਾਨੂੰ ਤਾਂ ਬਸ ਹਸਪੀਟਲ 'ਚ ਬੁਲਾਇਆ ਤੀ ਜੀ ਉਹਨਾਂ ਨੇ।
ਹੂੰ ਹੂੰ ਫਿਰ ਤੁਸੀਂ ਕਿੰਨੇ ਵਜੇ ਹਸਪੀਟਲ ਆ ਕੇ ਤੁਸੀਂ ਦੇਖਿਆ ਕਿ ਤੁਹਾਡਾ ਭਰਾ?
ਧਰਮਿੰਦਰ ਸਿੰਘ ਜੀ। ਸਰ, ਉਹਨਾਂ ਨੇ ਜਦ ਸਾਨੂੰ ਇੱਕ ਵੱਜ ਕੇ ਚਾਲੀ ਮਿੰਟ 'ਤੇ ਫੋਨ ਕੀਤਾ, ਅਸੀਂ ਕਮ ਸੇ ਕਮ ਵੀਹ ਕੁ ਮਿੰਟ ਦੇ ਵਿੱਚ ਜੀ ਨਾਭੇ ਤੋਂ ਗੱਡੀ ਦੇ ਵਿੱਚ ਉੱਥੇ ਪਹੁੰਚ ਚੁੱਕੇ ਸੀ ਜੀ।
ਹੂੰ ਹੂੰ
ਉੱਥੇ ਸਾਰਾ ਉਹਨਾਂ ਨੇ ਸਾਨੂੰ ਤੋਂ ਸਾਈਨ ਵਗੈਰਾ ਕਰਾਏ ਵੀ ਹਾਂ ਤੁਸੀਂ ਡੈੱਡ ਬੋਡੀ ਲੈ ਕੇ ਜਾ ਰਹੇ ਹੋਗੇ।
ਹੂੰ ਹੂੰ
ਹੋਰ ਸਾਨੂੰ ਕੁਛ ਨਹੀਂ ਹੋਵੇ ਕਾਹਦੇ ਨਾਲ ਹੋਇਆ, ਕੀ ਹੋਇਆ, ਬਸ ਕੁਛ ਨਹੀਂ ਸਾਨੂੰ ਪਤਾ ਲੱਗਿਆ।
ਹੁਣ ਤੁਸੀਂ ਅਗਲੀ ਜਿਹੜੀ ਕੋਈ ਕਾਰਵਾਈ ਆ ਉਹਦੇ ਲਈ ਕਿੱਥੇ ਕੁ ਤੱਕ ਗੱਲ ਪਹੁੰਚੀ ਆ, ਜਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਕੀ ਕਿਹਾ ਜਾ ਰਿਹਾ?
ਸਰ, ਸਾਡੀ ਤਾਂ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਭ ਨੂੰ ਇਹੀ ਬੇਨਤੀ ਹੈਗੀ ਵੀ ਜਿਹੜਾ ਸਾਡਾ ਨਫਾ ਨੁਕਸਾਨ ਹੋਇਆ ਜਾਂ ਮਤਲਬ ਮੇਰੇ ਬ੍ਰਦਰ ਨਾਲ ਕੋਈ ਮਾੜੀ ਊਚ ਨੀਚ ਹੋਈ ਆ ਜਾਂ ਕੋਈ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਕਰਿਆ ਗਾ, ਵੀ ਇਹਦੀ ਪੂਰੀ ਪੜਤਾਲ ਕੀਤੀ ਜਾਵੇ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਕਰੀ ਹੈਗੀ ਵੀ ਉਹਨੂੰ ਪੂਰਾ ਮਤਲਬ ਦੰਡ ਮਿਲਣਾ ਚਾਹੀਦਾ। ਉਹਦਾ ਬੱਚਾ ਜੀ ਡੇਢ ਸਾਲ ਦੀ ਕੁੜੀ ਹੈਗੀ, ਮੇਰੇ ਬਾਪ ਨੂੰ ਅਧਰੰਗ ਦਾ ਅਟੈਕ ਹੋਇਆ ਪਿਆ, ਅਸੀਂ ਕੀ ਕਰਾਂਗੇ
ਉਹਨਾਂ ਦਾ ਕੀ ਨਾਂ ਸੀ ਤੁਹਾਡੇ ਬ੍ਰਦਰ ਦਾ, ਜਿਨ੍ਹਾਂ ਦੀ ਡੈਥ ਹੋਈ?
ਇਹਨਾਂ ਦਾ ਜੀ? ਹੈ ਜੀ ਡੈਥ ਹਰਪ੍ਰੀਤ ਸਿੰਘ ਜੀ, ਪਿੰਡ ਦੁਲੱਦੀ ਜੀ।
ਪਿੰਡ
ਤੇ ਹੁਣ ਫਿਰ ਤੁਸੀਂ ਉਹਨਾਂ ਦਾ ਸੰਸਕਾਰ ਕਰਨ ਲਈ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਲਿਆ ਜਾਂ ਅਜੇ ਕੋਈ ਪੁਲਿਸ ਵੱਲੋਂ ਕਾਰਵਾਈ ਬਾਕੀ ਆ?
ਸਰ, ਪੁਲਿਸ ਵੱਲੋਂ ਜੀ ਜਿਹੜੀ ਕਾ ਪੋਸਟਮਾਰਟਮ ਲਈ ਜਾ ਰਹੇ ਹਾਂ ਜੀ, ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ ਜੀ।
ਹੂੰ ਤੁਸੀਂ ਕੋਈ ਬਿਆਨ ਦਰਜ ਕਰਵਾਏ ਨੇ ਪੁਲਿਸ ਕੋਲੇ?
ਐਫ ਆਰ ਆਈ ਹੋ ਗਈ ਸਰ।
ਹੂੰ ਕੀ ਕਹਿਣਾ ਪੁਲਿਸ ਦਾ?
ਹਾਂਜੀ। ਪੁਲਿਸ ਦਾ ਕਹਿਣਾ ਜੀ ਜਿਹੜੀ ਬਣਦੀ ਹੋਊ ਕਾਰਵਾਈ ਕਰਾਂਗੇ ਜੀ ਅਸੀਂ, ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ।
ਹੂੰ ਧੰਨਵਾਦ। ਸੋ ਇਹ ਮ੍ਰਿਤਕ ਨੌਜਵਾਨ ਦੇ ਭਰਾ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਅਜੀਬੋ ਗਰੀਬ ਤਰ੍ਹਾਂ ਦੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਕੁਝ ਸਮਾਂ ਪਹਿਲਾਂ ਜਿਹੜਾ ਨੌਜਵਾਨ ਆ ਬਿਲਕੁਲ ਠੀਕ ਠਾਕ ਆ ਔਰ ਰੋਟੀ ਖਾ ਕੇ ਹਟਿਆ ਤੇ ਫਿਰ ਕੁਝ ਘੰਟਿਆਂ ਦੇ ਬਾਅਦ ਹੀ ਇਹਨਾਂ ਨੂੰ ਫੋਨ ਆਉਂਦਾ ਕਿ ਉਹ ਜਿਹੜਾ ਹੈਗਾ ਇਸ ਦੁਨੀਆ ਤੇ ਨਹੀਂ ਰਿਹਾ। ਸੋ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਹੈਗਾ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ ਤੇ ਘਟਨਾ ਦੀ ਬਰੀਕੀ ਨਾਲ ਜਾਂਚ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਆ। ਸੋ ਸਾਡੇ ਨਾਲ ਇਹ ਦੂਸਰਾ ਨੌਜਵਾਨ ਵੀ ਹਾਜ਼ਰ ਆ ਜਿਹੜੇ ਕਿ ਰਾਤ ਉਸ ਨੌਜਵਾਨ ਨੂੰ ਜਿਹੜਾ ਕਿ ਇਸ ਦੁਨੀਆ ਤੇ ਨਹੀਂ ਰਿਹਾ ਉਹਨੂੰ ਰੋਟੀ ਖਵਾ ਕੇ ਗਏ ਨੇ, ਖਾਣਾ ਖਵਾ ਕੇ ਗਏ ਨੇ। ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਕੁ ਵਜੇ ਤੁਸੀਂ ਉਰੇ ਆਏ? ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ ਆ ਤੁਹਾਡਾ?
ਅ, ਨਾਮ ਮੇਰਾ ਅਮਨਦੀਪ ਆ ਜੀ। ਤੇ ਰੋਟੀ ਅਸੀਂ ਗਿਆਰਾਂ ਕੁ ਵਜੇ ਰੋਟੀ ਦੇ ਕੇ ਖਵਾ ਕੇ ਉਹਨੂੰ ਸਾਢੇ ਗਿਆਰਾਂ ਵਜੇ ਤਕਰੀਬਨ ਚਲੇ ਗਏ ਵੀ ਉਸ ਤੋਂ ਬਾਅਦ ਅਸੀਂ ਘਰੇ ਜਾ ਕੇ ਸੌਂ ਗਏ ਜੀ ਸੀਗੇ ਜੀ।
ਹੂੰ ਹੂੰ ਹੂੰ
ਤੇ ਸਾਨੂੰ ਤਾਂ ਸੁਬਾਹ ਪਤਾ ਲੱਗਿਆ ਜੀ।
ਜਦੋਂ ਤੁਸੀਂ ਉਰੇ ਉਹਨੂੰ ਰੋਟੀ ਖਵਾਉਣ ਆਏ ਹੋ ਤਾਂ ਕੀ ਉਹਦੇ ਕੋਈ ਸੱਟਾਂ ਲੱਗੀਆਂ ਹੋਈਆਂ ਤੀਆਂ ਜਾਂ ਜ਼ਖਮੀ ਸੀ, ਕੀ ਸੀਗਾ?
ਹਾਂਜੀ। ਨਹੀਂ ਨਹੀਂ, ਕੁਛ ਨਹੀਂ, ਠੀਕ ਠਾਕ ਸੀਗਾ ਜੀ। ਨਹੀਂ ਨਹੀਂ, ਠੀਕ ਠਾਕ ਸੀਗਾ ਜੀ ਉਹ ਤਾਂ।
ਅੱਛਾ।
ਇੱਥੇ ਕਿਵੇਂ ਰੁਕੇ ਸੀ?
ਹਾਂਜੀ ਹਾਂ। ਹੈ
ਰੋਡ ਰੋਡ ਤੇ ਕਿਵੇਂ ਰੁਕੇ ਸੀ?
ਨਹੀਂ, ਰੋਟੀ ਉਹਨੂੰ ਅੰਦਰ ਬਿਠਾ ਕੇ ਖਵਾਈ ਹੈ ਜੀ। ਹਾਂਜੀ।
ਨਹੀਂ, ਰੋਡ ਤੇ ਕਾਰਨ ਕੀ ਹੋਇਆ ਸੀ?
ਰੁਕਣ ਦਾ ਕਾਰਨ ਕੀ ਹੈ ਗੱਡੀ ਦਾ?
ਰੁਕਣ ਦਾ ਕੀ ਕਾਰਨ?
ਨਹੀਂ, ਟਾਇਰ ਫਟਿਆ ਸੀਗਾ ਜੀ, ਟਾਇਰ ਪੈਂਚਰ ਸੀਗਾ। ਬੁਲਾਇਆ ਜੀ, ਕਹਿੰਦੇ ਰੋਟੀ ਪਾਣੀ ਦਾ ਇੰਤਜ਼ਾਮ ਕਰ ਦਿਓ ਵੀ ਉਹਨਾਂ ਨੂੰ ਰੋਟੀ ਪਾਣੀ ਤਾਂ ਪਹਿਲਾਂ ਤਾਂ ਆਪਣਾ ਕੀ ਕਹਿੰਦੇ ਨੇ ਟਾਇਰ ਬਦਲਾਉਣ ਬਾਰੇ ਪਤਾ ਕਰਿਆ ਜੀ। ਉਹ ਕਹਿੰਦੇ ਵੀ ਹੁਣ ਤਾਂ ਬਦਲਿਆ ਨਹੀਂ ਜਾਣਾ, ਵੀ ਸੁਬਾਹ ਬਦਲਿਆ ਜਾਊ, ਵੀ ਰਾਤ ਹੋਈ ਵੀ ਜ਼ਿਆਦੇ।
ਹੂੰ
ਉਹਨੂੰ ਇਹ ਵੀ ਕਿਹਾ ਸੀਗਾ ਵੀ ਤੁਸੀਂ ਘਰੇ ਵਗ ਚਲੇ ਜਾਓ, ਵੀ ਹੁਣ ਰਾਤ ਆ ਗਈ, ਵੀ ਕਈ ਵਾਰ ਕੀ ਹੁੰਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਗੱਡੀ ਕੋਲ ਖੜ੍ਹ ਜੂੰਗਾ, ਵੀ ਤੁਸੀਂ ਮੈਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰ ਦਿਓ।
ਹੂੰ
ਵੀ ਅਸੀਂ ਫਿਰ ਘਰੇ ਜਾ ਕੇ ਰੋਟੀ ਪਾਣੀ ਲਿਆ ਕੇ ਖਵਾ ਕੇ ਚਲੇ ਗਏ ਜੀ।
ਗੱਡੀ ਦੇ ਵਿੱਚ ਕੀ ਭਰਿਆ ਹੋਇਆ ਹੈ?
ਗੱਡੀ 'ਚ ਮੱਕੀ ਭਰੀ ਹੋਈ ਜੀ।
ਬਾਕੀ ਕਿਹਨਾਂ ਦੀ ਹੈ ਇਹ ਕਿੱਥੇ?
ਮੱਕੀ ਇੰਨਾ ਮੈਨੂੰ ਪਤਾ ਨਹੀਂ ਹੈਗਾ ਜੀ।
ਅੱਛਾ, ਤੁਸੀਂ ਦੇਖਣ ਨਾਲ ਆਏ।
ਆਦਾ ਮੇਰੇ ਨਾਲ ਫਰੈਂਡ ਹੈ ਜੀ ਮੁੰਡਾ।
ਮੈਂ ਤਾਂ ਨਾਲ ਆਈ, ਇਹਨਾਂ ਦੇ ਨਾਲ ਆਇਆ ਸੀਗਾ ਵੀ ਰਾਤ ਨੂੰ ਕਈ ਵਾਰ ਐਂ ਹੁੰਦਾ ਵੀ ਰਾਤ ਨੂੰ ਕਈ ਵਾਰ ਕੋਈ ਵਾਰਦਾਤ ਨਾ ਹੋ ਜੇ ਇਕੱਲੇ ਨਾਲ ਜੀ, ਉਹ ਨਾਲ ਤਾਂ ਆਇਆ ਸੀਗਾ ਜੀ।
ਉਹਨਾਂ ਕੋਲ ਕੋਈ ਪੇਮੈਂਟ ਵਗੈਰਾ ਤਾਂ ਨਹੀਂ ਸੀ?
ਨਹੀਂ, ਪੇਮੈਂਟ ਕੋਈ ਨਹੀਂ ਸੀਗੀ ਜੀ, ਕੋਈ ਪੇਮੈਂਟ ਨਹੀਂ ਸੀਗੀ। ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਘਰੇ ਚਲੋ, ਵੀ ਸਾਡੇ ਲਵੇ ਆ ਕੇ ਪੈ ਜਾਓ, ਵੀ ਰਾਤ ਆ ਗਈ, ਹਾਂ ਵੀ ਪਿੰਡ ਜਾਣਾ ਪਿੰਡ ਵਗ ਜਾਓ।
ਜਾਂ ਪਿੰਡ ਜਾਣਾ ਪਿੰਡ ਵਗ ਜਾਓ ਜੀ, ਸਾਧਨ ਲੈ ਜਾਓ।
ਤੇ ਉਹ ਕਹਿੰਦੇ ਨਹੀਂ ਕਿ ਅਸੀਂ ਗੱਡੀ ਲਵੇ ਖੜਾ ਵੀ ਵੀ ਗੱਡੀ ਦਾ ਸਮਾਨ ਆ, ਕੱਲ੍ਹ ਨੂੰ ਕੋਈ ਗੱਡੀ ਦੀ ਚੋਰੀ ਚਾਰੀ ਹੋ ਗਈ ਵੀ ਮੇਰੇ ਤੇ ਇਲਜ਼ਾਮ ਆਊਗਾ।
ਸੋ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਬਿਆਨ ਦਰਜ ਕੀਤੇ ਨੇ, ਉਹ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ। ਇਹਨਾਂ ਨੇ ਬਿਆਨ ਲਿਖੇ ਨੇ। ਬਾਈ, ਕੀ ਨਾਮ ਆ ਤੁਹਾਡਾ? ਕੀ ਹੁਣ ਤੱਕ ਕੀ ਕਾਰਵਾਈ ਹੋਈ ਆ?
ਬਾਈ ਐਫ ਆਈ ਆਰ ਦਰਜ ਹੋ ਗਈ, ਅੱਗੇ ਬਾਕੀ ਇਨਵੈਸਟੀਗੇਸ਼ਨ ਕਰਦੇ ਆ, ਜੋ ਚੀਜ਼ ਸਾਹਮਣੇ ਉਹ ਕਰ।
ਸੋ ਪੁਲਿਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਡੇ ਵੱਲੋਂ ਜਿਹੜਾ ਹੈਗਾ ਪਰਿਵਾਰ ਦੇ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਜਿਹੜੇ ਬਿਆਨ ਨੇ ਉਹ ਦਰਜ ਕੀਤੇ ਗਏ ਨੇ, ਬਿਆਨਾਂ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਕੈਮਰਾਮੈਨ ਬਤਨਪ੍ਰੀਤ ਦੇ ਨਾਲ Dainik Savera ਲਈ ਅਮਰਗੜ੍ਹ ਤੋਂ ਸੁਖਵਿੰਦਰ ਸਿੰਘ ਅਟਵਾਲ।